ਇੱਕੋ ਮੇਰਾ ਪੁੱਤ।
ਅਸੀਂ ਨਹੀਂ ਤੇਰੇ ਪੁੱਤ? ਡਰ ਲੱਗਦਾ ਸੀ?
ਹਾਂਜੀ ਵੀਰ, ਡਰ ਲੱਗਦਾ।
ਤੇ ਰਾਤ ਕਿੱਥੇ ਕੱਟੀ ਫਿਰ?
ਰਾਤ ਇੱਥੇ ਮੰਜੀ ਤੇ ਦੋਵਾਂ ਜਣਿਆਂ ਨੇ ਮ- ਇਹ ਤਰਪਾਲ ਰਹਿ ਕੇ ਵੀਰ।
ਤੇ ਮੁੰਡਾ?
ਮੁੰਡਾ ਚਾਚਿਆਂ ਘਰ ਡਰਦਾ ਚਲੇ ਗਿਆ।
ਡਰਦਾ ਚਲ ਗਿਆ।
ਆਂਦਾ ਮਰ ਨਾ ਜਾਵਾਂ।
ਅਸੀਂ ਨਹੀਂ ਤੇਰੇ ਪੁੱਤ?
ਤੁਸੀਂ ਵੀ ਵੀਰ ਪੁੱਤ ਜੇ।
ਤੇ ਕੱਲ ਤੂੰ ਆਨੀ ਹਾਂ ਤੂੰ ਵੀ ਮੇਰਾ ਪੁੱਤ ਆ।
ਪੋਤੇ ਆ ਜੀ।
ਹਾਂ, ਆ ਲੋ ਲੱਖ ਇੱਕ ਜੇ, ਆ ਦਸ ਹਜ਼ਾਰ ਹੋਰ ਜੇ ਨਾਲ ਰੰਗ ਰੋਗਨ ਕਰਾ ਲਿਓ। ਤੈਨੂੰ ਮੈਂ ਇੰਨੇ ਪੈਸੇ ਫੜਾਤੇ, ਹੁਣ ਕਰੋ ਜਾਨੀ ਆ।
ਦਵਾਈ ਦੇ।
ਦੋਸਤੋ, ਕੱਲ ਜਦੋਂ ਇੱਕ ਭਾਊ ਦੀ ਮਦਦ ਕੀਤੀ ਸੀ ਜਿਨ੍ਹਾਂ ਦੀ ਜਿਨ੍ਹਾਂ ਨੂੰ ਦਿਸਦਾ ਨਹੀਂ ਸੀਗਾ, ਤੇ ਉਸ ਤੋਂ ਬਾਅਦ ਅਸੀਂ ਆਹ ਘਰ ਦੇਖਣ ਆਏ ਸੀ, ਕਿਉਂਕਿ ਬਹੁਤ ਸਾਰੀਆਂ ਡਿਮਾਂਡਸ ਮਤਲਬ ਆ ਰਹੀਆਂ ਨੇ ਵੀ ਨੁਕਸਾਨ ਤੇ ਹੋਇਆ ਹੀ ਬੜਾ ਨਾ, ਇਹਨੂੰ ਪੂਰਾ ਕੀਤਾ ਹੀ ਨਹੀਂ ਜਾ ਸਕਦਾ। ਸਾਡੇ ਇਕੱਲਿਆਂ ਦੇ ਤੇ ਵੱਸ 'ਚ ਨਹੀਂ ਨਾ ਹੈਗਾ, ਮੇਰਾ ਸਾਡੇ ਤੇ ਛੱਡ ਦੋ, ਇਹ ਤੇ ਪੂਰੀ ਕਿਸੇ ਸਰਕਾਰ ਦੇ ਵੱਸ 'ਚ ਵੀ ਨਹੀਂ ਹੈਗਾ ਵੀ ਇਕੱਲੇ ਇਕੱਲੇ ਦਾ ਜਿਹੜਾ ਨੁਕਸਾਨ ਉਹ ਪੂਰਾ ਕਰ ਦੇਵੇ। ਜਿਹੜੇ ਡੇਰੇ ਦੇ ਉੱਤੇ ਭਾਊ ਮੰਗਲ ਸੋਹਣੀ ਸਾਡੇ ਲਾਗੇ ਖਲੋਤੇ ਆ, ਇਹਨਾਂ ਦੱਸਿਆ ਸੀਗਾ ਵੀ ਇਹ ਪਰਿਵਾਰ ਬਹੁਤ ਗਰੀਬ ਹੈ। ਔਰ ਮੈਂ ਇਹਦੇ ਬਾਰੇ ਦੱਸਣ ਲੱਗਾ, ਕੱਲ੍ਹ ਇਹਦਾ ਘਰ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਸੀ। ਜਸਪਿੰਦਰ ਸਿੰਘ ਆ ਤੁਹਾਡਾ ਨਾਂ ਜੀ?
ਹਾਂਜੀ ਹਾਂਜੀ।
ਇਹ ਸਾਰ ਜਸਪਿੰਦਰ ਸਿੰਘ ਆ, ਮਿਹਨਤ ਕਰਕੇ ਖਾਂਦਾ। ਦੋ ਇਹਦੇ ਕੋਲ ਡੰਗਰ ਸੀਗੇ, ਇੱਕ ਪਹਿਲਾਂ ਮਰ ਗਈ ਜੀ, ਇੱਕ ਪਸ਼ੂ ਇਹਦਾ ਹੜ੍ਹਾਂ ਤੋਂ ਪਹਿਲਾਂ ਮਰਿਆ, ਹੜ੍ਹਾਂ 'ਚ ਨਹੀਂ।
ਹਾਂਜੀ, ਇੱਕ ਮਰ ਗਏ।
ਤੇ ਕਿੱਲਾ ਕੁ ਪੈਲੀ ਆ ਜੀ?
ਹਾਂਜੀ, ਤੇ ਇੱਕ ਲੱਖ ਡੇਢ ਕਿੱਲਾ ਹੈਗੀ ਜੀ।
ਤੇ ਸਪਰੇਅ ਕਰ ਕਰਕੇ, ਮਤਲਬ ਘਰ ਘਰ ਪੈਲੀਆਂ 'ਚ ਕਰਦੇ ਹੋ ਸਪਰੇਅ ਜੀ?
ਹਾਂਜੀ ਹਾਂਜੀ, ਬਾਹਰ ਕਰਾਏ।
ਸਪਰੇਅ ਕਰ ਕਰਕੇ ਆਪਦਾ ਗੁਜ਼ਾਰਾ ਕਰਦਾ। ਇੱਕ ਇੱਥੇ ਦਾ ਮੁੰਡਾ ਮੇਰੇ ਖਿਆਲ ਪੰਜ ਹਜ਼ਾਰ ਤੂੰ ਲੱਗਾ ਪੰਜ ਹਜ਼ਾਰ ਰੁਪਈਏ ਤੇ ਕਿਸੇ ਖਾਦ ਵਾਲੀ ਦੁਕਾਨ ਤੇ। ਇੱਧਰ ਆ, ਕੋਈ ਨਸ਼ੇੜੀ ਨਹੀਂਗਾ, ਮਤਲਬ ਉਹ ਤਰ੍ਹਾਂ ਹੀ ਸ਼ਕਲੋਂ ਹੀ ਭਲਾ ਮਾਨਸ ਲੱਗਦਾ। ਔਰ ਕੱਲ ਅਸੀਂ ਇਹਨਾਂ ਨੂੰ ਪੁੱਛਿਆ ਸੀਗਾ ਵੀ ਆ ਛੱਤਾਂ ਤੁਹਾਨੂੰ ਵਿਖਾਈਆਂ ਸੀ ਜੋ ਇਹਦੇ ਘਰ ਦੇ ਹਾਲਾਤ ਆ, ਵੀ ਅਸੀਂ ਇਹ ਜਿਹੜਾ ਵਾ ਵੀ ਇਹਦਾ ਬਾਲੇ ਪਾਉਣ ਦੀ ਕੋਸ਼ਿਸ਼ ਕਰਦੇ ਆਂਗੇ ਵੀ ਛੱਤਾਂ ਦੁਬਾਰਾ ਆਪਣੇ ਘਰ ਦੇ ਵਿੱਚ ਬਹਿ ਸਕੇ। ਤੇ ਰਾਤ ਕੀ ਹੋਇਆ ਮਾਤਾ?
ਵੀਰ ਜੀ, ਅਸੀਂ ਤੇ ਮੁੱਕ ਚੱਲੇ ਆ ਤੇ ਤਰਪਾਲ ਅਹ, ਤੇ ਇੱਕ ਜ਼ਿਆਦਾ ਰਾਤ ਕੱਢੀ ਤੇ ਮੁੰਡਾ ਤੇ ਜਿਹੜਾ ਡਰਦਾ ਉਹ ਆਪਣੇ ਚਾਚਿਆਂ ਘਰ ਚਲੇ ਗਏ ਤੇ ਮੈਂ ਨਾ ਮੁੱਕ।
ਤੇ ਹੁਣ ਰੋਨੀ ਕਿਉਂ ਆ?
ਕੋਈ ਨਹੀਂ ਹੁਣ।
ਪਵਾ ਦੇਣਾ ਲੈਂਟਰ ਤੇਰਾ, ਖੁਸ਼ ਹੋਏਂਗੀ ਫਿਰ?
ਹਾਂ ਹਾਂਜੀ ਵੀਰ। ਹਾਂਜੀ ਵੀਰ, ਖੁਸ਼ ਹੋਏ।
ਇਹ ਰਾਤ ਦੇ ਇਹਨਾਂ ਦੇ ਹਾਲਾਤ ਸੀ ਤੇ ਕੱਲੀ ਇੱਕ ਰਾਤ ਨਹੀਂ, ਰੋਜ਼ ਹੀ ਇਸ ਤਰੀਕੇ ਜਿਹੜੇ ਹਾਲਾਤ ਕਈ ਘਰਾਂ ਦੇ ਵਿੱਚ ਗੁਜ਼ਰਦੇ ਆ। ਕੀ ਕਹਿਣਾ ਚਾਹੁੰਦੇ ਹੋ ਭਾਊ ਜੀ?
ਅੰਦਰ ਆਪਾਂ ਵੀ ਸੁੱਤੇ ਨਹੀਂ ਉਦਣ ਦੇ ਆਣ ਕੇ, ਜਿੱਦਣ ਬਾਹਰ ਸੜਕ ਤੇ ਰਹੇ ਪੰਜ ਰਾਤਾਂ ਆਪਾਂ।
ਆਹ ਤੁਹਾਡੇ ਸਾਹਮਣੇ ਸਾਰਾ ਸਮਾਨ ਪਿਆ ਵਾ, ਅੰਦਰ ਉਹਦਾ ਸਪਰੇਅ ਵਾਲਾ ਪੰਪ ਪਿਆ ਵਾ, ਕੰਮਕਾਰ ਸਾਰਾ ਰੁਕਿਆ ਪਿਆ ਸੀਗਾ।
ਤੇ ਤੇ ਬਾਹਰ ਹੀ ਆਪਾਂ ਰਹੇ ਹਾਂ ਪੰਜ ਦਿਨ ਹੋ ਗਏ। ਜਿੱਦਣ ਦੇ ਇੱਥੇ ਆ ਗਏ ਅਸੀਂ ਬਾਹਰ ਤਰਪਾਲ ਲੈ ਕੇ ਸੌਂਦੇ ਰਾਤ ਨੂੰ। ਅੰਦਰੋਂ ਸਾਨੂੰ ਇਹ ਨਹੀਂ ਪਤਾ ਵੀ ਇਹਨਾਂ ਨੇ ਕਿਹੜੇ ਵੇਲੇ ਠਾਂ ਡਿੱਗ ਪੈਣੇ ਆ।
ਤੇ ਕੱਲ ਇਹਨੂੰ ਪੁੱਛਿਆ ਸੀਗਾ ਵੀ ਜੇ ਤੇਰੇ ਬਾਲੇ ਬਦਲਾਉਣੇ ਆ ਤੇ ਕਿੰਨਾ ਕੁ ਖਰਚਾ, ਤੇ ਵਿਚਾਰਾ ਝੱਕਦਾ ਝੱਕਦਾ ਆਂਦਾ ਸੀ ਵੀ ਪੰਜਾਹ ਸੱਠ ਹਜ਼ਾਰ ਰੁਪਈਆ ਲੱਗਣਾ, ਤੇ ਮੈਂ ਇਹਨੂੰ ਕਿਹਾ ਇੰਨੇ 'ਚ ਸਰਨਾ ਨਹੀਂਗਾ। ਔਰ ਕੱਲ ਦੀ ਜਦੋਂ ਵੀਡੀਓ ਵੇਖੀ ਆ ਕਿਸੇ ਨੇ, ਸਾਡੇ ਦੋਸਤ ਨੇ ਸਿਮਰਨ ਭੱਟੀ ਨੇ, ਉਹ ਸੈਕਰਾਮੈਂਟੋ ਤੋਂ, ਯੂ ਐਸ ਏ ਤੋਂ, ਅਮਨ ਦੇ ਦੋਸਤ ਨੇ ਸਾਡੇ ਨਾਲ ਢਿੱਲੋਂ ਸਾਹਿਬ ਆਏ ਤੇ ਉਹਨਾਂ ਇੱਕ ਮਿੰਟ ਲਾਇਆ ਸੀ, ਇਹਨੂੰ ਕੱਲ੍ਹ ਵਾਅਦਾ ਕੀਤਾ ਸੀ ਤੈਨੂੰ ਲੱਖ ਰੁਪਈਆ ਦੇ ਜਾਂਗੇ, ਤੂੰ ਆਪਦੇ ਬਾਲੇ ਪਵਾ ਲਈ, ਆਪਦੀ ਛੱਤ ਪਵਾ ਲਈ। ਔਰ ਉਹਨਾਂ ਨੇ ਇੱਕ ਲੱਖ ਦਸ ਹਜ਼ਾਰ ਰੁਪਈਆ ਜਿਹੜਾ ਇਹਨੂੰ ਅੱਜ ਭੇਜਿਆ ਵਾ, ਜਿਹੜਾ ਇਹਨੂੰ ਪੁੱਜਦਾ ਕਰ ਦਿੱਤਾ ਵਾ। ਔਰ ਇਹਦੇ ਮਨ ਦੇ ਵਿੱਚ ਇੱਕ ਤਾਂਘ ਹੈ ਕਿ ਮੈਂ ਜਿਹੜਾ ਵਾ ਆਪਣਾ ਲੈਂਟਰ ਪਾਉਣਾ ਚਾਹੁੰਦਾ ਵਾਂ। ਔਰ ਸਾਡੇ ਨਾਲ ਸੁੱਖ ਭਾਜੀ ਪਹਿਲੇ ਦਿਨ ਤੋਂ ਹੀ ਸੇਵਾ ਕਰਨ ਡਏ ਆ, ਮਤਲਬ ਆਪਣੇ ਕੋਲੋਂ ਹੀ ਆਪਦੀ ਫੈਕਟਰੀ ਚੋਂ ਸਮਾਨ ਲਿਆ ਕੇ, ਰਸ ਲਿਆ ਕੇ। ਔਰ ਜਦੋਂ ਇਹਨਾਂ ਹਾਲਾਤ ਵੇਖੇ ਤੇ ਆਂਦੇ ਜੀ ਚਲੋ ਲੈਂਟਰ ਪਾਉਣੇ ਆ, ਵੀਹ ਬੋਰੀਆਂ ਸੀਮੈਂਟ ਸਾਡੇ ਵੱਲੋਂ ਹੋ ਗਿਆ। ਇਸ ਤਰੀਕੇ ਅਸੀਂ ਇਹਨੂੰ ਇਹ ਵੀ ਵਿਸ਼ਵਾਸ ਦਵਾਇਆ ਵੀ ਤੂੰ ਲੈਂਟਰ ਵਾਲਾ ਕੰਮ ਹੀ ਕਰ ਲੈ, ਇੱਟਾਂ ਤੇਰੇ ਕੰਮ ਆ ਜਾਣੀਆਂ ਵਾ, ਜੋ ਕੁਝ ਹੋਰ ਵੀ ਘਟੂਗਾ ਆ ਭਾਊ ਮੰਗਲ ਸੋਹਣੀ ਆ, ਕੋਈ ਹੋਰ ਦਸ ਵੀਹ ਤੀਹ ਹਜ਼ਾਰ ਜਿਹੜਾ ਲੱਗੂਗਾ ਉੱਤੇ ਅਸੀਂ ਤੈਨੂੰ ਜਿਹੜਾ ਉਹ ਪੁੱਜਦਾ ਕਰ ਦਿਆਂਗੇ। ਔਰ ਬਹੁਤ ਮਿਹਨਤ ਕਰਕੇ ਖਾਂਦਾ ਔਰ ਇਹਨੇ ਮਿਸਤਰੀ ਲਾਉਣੇ ਆ। ਔਰ ਇਸ ਕਰਕੇ ਅਸੀਂ ਇੱਕ ਅਸੂਲ ਬਣਾਇਆ ਵੀ ਦੋ ਤਿੰਨ ਮਹੀਨੇ ਦਾ ਇਹਨੂੰ ਰਾਸ਼ਨ ਵੀ ਲਿਆ ਦਿੱਤਾ, ਇੱਕ ਇਹਦੇ ਕੋਲ ਪਸ਼ੂ ਆ, ਇਹਨੂੰ ਇੱਕ ਫੀਡ ਦੀ ਬੋਰੀ ਦੇ ਨਾਲ ਚੌਕਰ ਦੀ ਵੀ ਦੇ ਦਿੱਤੀ ਆ ਵੀ ਤੇਰੇ ਕੰਮ ਦੇ ਵਿੱਚ ਕੋਈ ਅੜਚਨ ਨਾ ਆਵੇ, ਰੁਕਾਵਟ ਨਾ ਆਵੇ, ਵੀ ਇੱਕ ਪਾਸੇ ਰੋਟੀ ਦੀ ਚਿੰਤਾ ਹੋਵੇ ਤੇ ਇੱਕ ਪਾਸੇ ਤੂੰ ਮਿਸਤਰੀ ਲਾਏ ਹੋਣ। ਸੋ ਇਸ ਤਰੀਕੇ ਜਿਹੜੀ ਇਹ ਸੇਵਾ ਅੱਜ ਨਿਭਾਈ ਗਈ, ਉਹ ਸਿਮਰਨ ਭੱਟੀ ਹੋਣਾ ਵੱਲੋਂ ਲਈ ਗਈ ਆ। ਬਾਹਰੋਂ ਸਾਡਾ ਭਰਾ ਬੈਠਾ, ਉਹਨੇ ਇੱਕ ਮਿੰਟ ਲਾਇਆ ਸਵੇਰੇ ਪੈਸੇ ਭੇਜਦਿਆਂ। ਔਰ ਹੁਣ ਖੁਸ਼ ਜੇ?
ਹਾਂਜੀ ਵੇਖੋ।
ਹਾਂਜੀ, ਖੁਸ਼ ਹਾਂ।
ਸੀਮੈਂਟ ਵੀ ਆਜੂ ਵੀਹ ਬੋਰੀਆਂ, ਹੋਰ ਜੇ ਕੁਛ ਚਾਹੀਦਾ ਹੋਇਆ ਤੁਸੀਂ ਦੱਸ ਦੇਣਾ, ਕੋਲੋਂ ਨਾ ਖਰਚ ਕਰਿਓ।
ਠੀਕ ਹੈ ਜੀ।
ਉਹ ਆਂਦਾ ਸੀ ਮੈਂ ਫੜ ਫੜਾ ਕੇ ਕਦੋਂ ਕਰ ਲੂੰਗਾ, ਕੋ ਚੁੱਕਣਾ ਤੇ ਕਰਜ਼ਾ ਵਾ ਤੇ ਮੁੜ ਕੇ ਉਸੇ ਕਰਜ਼ੇ ਦੀ ਮਾਰ ਹੇਠ ਆ ਜਾਏਗਾ। ਹੋਰ ਦਸ ਵੀਹ ਤੀਹ ਹਜ਼ਾਰ ਲੱਗੂਗਾ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕੰਧਾਂ ਤੇਰੀਆਂ ਦੇ ਵਿੱਚੋਂ ਇੱਟਾਂ ਨਿਕਲ ਕੇ ਕੰਮ ਆ ਜਾਣੀਆਂ ਵਾ। ਜੋ ਲੱਗਾ ਅਸੀਂ ਤੇਰੀ ਉਹ ਵੀ ਜਿਹੜੀ ਉਹ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਹਾਲਾਤ ਮੈਂ ਜਿਹੜੇ ਤੁਹਾਨੂੰ ਰੋਜ਼ ਹੀ ਦੱਸੀਦੇ ਆ ਤਕਰੀਬਨ, ਉਹਦੇ ਵਿੱਚ ਕੀ ਆ ਵੀ ਅੱਜ ਵੀ ਸਾਡੇ ਵੱਲੋਂ ਥਾਂ ਥਾਂ ਦੇ ਉੱਤੇ ਫੀਡ ਜਾਂ ਚਾਰਾ ਜਿਹੜਾ ਉਹ ਭੇਜਿਆ ਜਾ ਰਿਹਾ ਵਾ। ਹਕੀਮਪੁਰ ਪੁਰੀਆਂ ਡੇਰੇ ਤੇ ਚੱਲਿਆ ਰੋਬਿਨ ਵਾਹੀਆਂ ਵਾਲਾ ਵਿੱਚ ਆ, ਸੁੱਖ ਭਾਜੀ ਕੋਲ ਜਦੋਂ ਇਹ ਸੇਵਾ ਕਰਦੇ ਆ, ਨਾਲ ਫਿਰ ਬੰਦੇ ਅਪਰੋਚ ਕਰਦੇ ਆ, ਇਹਨਾਂ ਨੇ ਉੱਥੇ ਉੱਥੇ ਫੀਡ ਦੇ ਕੇ ਆਏ ਜੀ। ਸ਼ੀਨਾ ਕਰਮ ਸਿੰਘ ਤਲਵੰਡੀ, ਜਿੱਥੇ ਜਿੱਥੇ ਵੀ ਹੁੰਦਾ ਸਾਡੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਔਰ ਤਰਸ ਆਉਂਦਾ ਕਿਸੇ ਵੇਲੇ ਇਹਨਾਂ ਹਾਲਾਤਾਂ ਦੇ ਉੱਤੇ। ਅੱਜ ਮੈਂ ਗੁਰਦੁਆਰੇ ਗਿਆ ਔਰ ਮੈਨੂੰ ਪੁੱਛਦਿਆਂ ਪੁੱਛਦਿਆਂ ਮਤਲਬ ਇਹਦੇ ਲਈ ਸਮਾਨ ਇਕੱਠਾ ਕਰਨਾ ਸੀਗਾ, ਲੇਟ ਹੋ ਗਏ, ਕੁਝ ਇਹਨਾਂ ਦੀ ਵੇਟ ਕਰਦੇ ਸੀਗੇ। ਉੱਥੇ ਇੱਕ ਬਹੁਤ ਬਜ਼ੁਰਗ ਆਪਣੇ ਪੋਤੇ ਦੇ ਨਾਲ ਖਲੋਤੇ ਸੀਗੇ। ਮੈਂ ਉਹਨਾਂ ਨੂੰ ਪੁੱਛਿਆ ਵੀ ਕਿੱਧਰ ਬਾਪੂ ਜੀ? ਉਹ ਕਹਿੰਦੇ ਮੇਰਾ ਪਿੰਡ ਆ ਵੇਹਰਾ। ਕਿੱਥੇ ਪੈਂਦਾ ਜੀ? ਭਿੰਡੀ ਸੈਦਾਂ ਲਾਗੇ ਇੱਥੋਂ ਉਹ ਵੀ ਪੰਜੀ ਕਿਲੋਮੀਟਰ,
ਹਾਂਜੀ ਹੈਗਾ।
ਵੀਹ ਕੁ ਕਿਲੋਮੀਟਰ ਤੋਂ ਆ ਕੇ ਤੇ ਉੱਥੇ ਡੀਕਣ ਡਏ। ਮੈਂ ਕਿਹਾ ਬਾਪੂ ਜੀ ਚਾਹੀਦਾ ਕੀ ਆ? ਕਹਿੰਦੇ ਜੀ ਚਾਰ ਚਾਹੀਦਾ ਜਾਂ ਕੋਈ ਫੀਡ ਚਾਹੀਦੀ ਆ। ਤੇ ਮੈਂ ਉਹਨਾਂ ਨੂੰ ਫਿਰ ਕਿਹਾ ਵੀ ਤੁਹਾਡੇ ਪੋਤੇ ਕੋਲ ਫੋਨ ਹੈਗਾ, ਪਿੰਡ ਜਾ ਕੇ ਲਿਸਟ ਬਣਾ ਲਓ, ਹੋਰ ਵੀ ਪਿੰਡ ਦੇ ਵਿੱਚ ਜਿਹੜਾ ਚਾਹੀਦਾ ਵਾ, ਜੇ ਟਰੈਕਟਰ ਟਰਾਲੀ ਲੈ ਆਓਗੇ ਤੇ ਅਸੀਂ ਤੁਹਾਨੂੰ ਲਦਾ ਦਿਆਂਗੇ, ਨਹੀਂ ਤੇ ਤੁਹਾਡੇ ਪਿੰਡ ਵੀ ਪੁੱਜਦਾ ਕਰ ਦਿਆਂਗੇ। ਤੇ ਮੈਂ ਉਹਨਾਂ ਨੂੰ ਪੁੱਛਿਆ ਟਰੈਕਟਰ ਟਰਾਲੀ ਹੈਗੀ ਆ? ਤੇ ਬੜੇ ਹੀ ਅੱਗੋਂ ਮਾਸੂਮੀਅਤ ਨਾਲ, ਜਿਸ ਤਰ੍ਹਾਂ ਕਿਸੇ ਦੇ ਉੱਤੇ ਤਰਸ ਨਹੀਂ ਆਉਂਦਾ, ਹਾਲਾਤ ਇਹ ਬਣੇ ਨੇ, ਆਂਦੇ ਨਹੀਂ ਮੇਰਾ ਮੁੰਡਾ ਨਸ਼ਾ ਕਰਦਾ ਯਾਰ, ਮੇਰੇ ਕੋਲ ਨਹੀਂ ਆਇਆ ਜਾਣਾ, ਅਸੀਂ ਪੁੱਜਦਾ ਵੀ ਕਰ ਦਿਆਂਗੇ, ਕੋਈ ਗੱਲ ਨਹੀਂ। ਇਸ ਤੋਂ ਬਾਅਦ ਆ ਮੈਂ ਸਵੇਰੇ ਇੱਕ ਵੀਡੀਓ ਵੇਖਦਾ ਸੀ, ਰੱਬ ਸਾਡੇ ਕੋਲੋਂ ਸੇਵਾ ਲਵੇ। ਮੈਂ ਕਹਿੰਦਾ ਮੈਂ ਕੱਲ੍ਹ ਤਰਨ ਤਾਰਨ ਦੀ ਵੀਡੀਓ ਵੇਖਦਾ ਸੀ, ਮੁੰਡੇ ਪਿੰਡ ਦੀ ਇੱਕ ਬੇਟੀ ਆ, ਉਹ ਧੀ ਆ ਸਾਡੀ, ਮਤਲਬ ਕਿਸ਼ਤੀ ਦੇ ਵਿੱਚ ਬੈਠੀ ਆ ਔਰ ਪੱਤਰਕਾਰ ਉਹਦੀ ਇੰਟਰਵਿਊ ਲੈ ਰਿਹਾ ਔਰ ਉਹਨੂੰ ਪੁੱਛ ਰਿਹਾ ਵੀ ਪਾਣੀ ਤੋਂ ਡਰ ਨਹੀਂ ਲੱਗਦਾ? ਉਹ ਆਂਦੀ ਮੈਂ ਜੰਮੀ ਪਾਣੀ ਚ ਆਂ ਜੀ, ਹਰ ਸਾਲ ਹੀ ਪਾਣੀ ਆਉਂਦਾ, ਕੋਈ ਡਰ ਡੁਰ ਨਹੀਂ ਲੱਗਦਾ, ਮਤਲਬ ਸਾਡੇ ਹਾਲਾਤ ਹੀ ਇਹੋ ਜਿਹੇ ਨੇ। ਤੈਨੂੰ ਪੁੱਛਿਆ ਵੀ ਚਾਹੀਦਾ ਕੀ ਆ? ਫਿਰ ਮੈਂ ਨੰਬਰ ਲੈ ਕੇ ਫੋਨ ਕੀਤਾ ਉਹਨਾਂ ਦੇ ਭਾਈ ਸਾਹਿਬ ਨਾਲ, ਉਹ ਬੱਚੀ ਦੇ ਨਾਲ ਗੱਲ ਹੋਈ ਆ। ਮੈਂ ਉਹਨਾਂ ਨੂੰ ਕਿਹਾ ਜੀ ਚਾਹੀਦਾ ਕੀ? ਆਂਦੇ ਦਸ ਕੁ ਦਿਨ ਬਾਅਦ ਟਰੈਕਟਰ ਤੇ ਡੀਜ਼ਲ ਚਾਹੀਦਾ।
ਮੈਂ ਉਹਨੂੰ ਕਿਹਾ ਇੱਕ ਫੋਨ ਕਰਦੀ, ਨੰਬਰ ਆ ਗਿਆ ਤੇਰੇ ਕੋਲ, ਟਰੈਕਟਰ ਵੀ ਸਾਡਾ, ਡੀਜ਼ਲ ਵੀ ਸਾਡਾ, ਤੇ ਪੈਲੀ ਚੋਂ ਨਿਕਲੀ ਰੇਤ ਤੇਰੀ, ਜਿੱਥੇ ਮਰਜ਼ੀ ਵੇਚ ਲਿਓ। ਆਂਦਾ ਰੇਤ ਨਹੀਂ ਜੀ, ਮਿੱਟੀ ਨਿਕਲਣੀ। ਮੈਂ ਕਿਹਾ ਭਾਊ ਅਸੀਂ ਤੇ ਮਿੱਟੀ ਵੀ ਚੁੱਕ ਲਈ ਨਾ ਤੇ ਸਾਡੀ ਉਹ ਲੋਕਾਂ ਸੋਨਾ ਬਣਾ ਦੇਣੀ ਆ। ਸੋ ਤੇਰਾ ਹੀ ਆ, ਸਾਡੇ ਕੋਲ ਸੇਵਾ ਲੈ ਲਿਓ ਜਿੰਨੀ ਲੈ ਸਕਦੇ ਹੋ। ਕੋਸ਼ਿਸ਼ ਕਰਾਂਗੇ ਉੱਥੇ ਵੀ ਜਾ ਕੇ ਜਿੱਥੇ ਜਿੱਥੇ ਵੀ ਲੋੜ ਆ ਉਹ ਨਿਭਾਉਣ ਦੀ ਕੋਸ਼ਿਸ਼ ਕਰਦੇ ਆ। ਗੁਰਦੁਆਰੇ ਲੰਗਰ ਚੱਲ ਰਿਹਾ, ਮੇਰੇ ਖਿਆਲ ਕੱਲ੍ਹ ਚੌਥ ਦਾ ਜੀ ਮੇਲਾ, ਚੌਥ ਦਾ ਲੰਗਰ ਹੁਣ ਇਸ ਰੋਡ ਦੇ ਉੱਤੇ ਸਾਰੇ ਲੱਗਣੇ, ਔਰ ਲੰਗਰ ਅਸੀਂ ਪਰਸੋਂ ਤੋਂ ਉੱਥੇ ਮਤਲਬ ਸਮਾਪਤੀ ਕਰ ਦੇਣੀ, ਕਿਉਂਕਿ ਰਾਹ ਜਿਹੜੇ ਖੁੱਲ੍ਹ ਗਏ ਨੇ। ਕੱਲ੍ਹ ਬੜਾ ਵੱਡਾ ਲੰਗਰ ਹੈ ਮਤਲਬ ਇਸ ਰੋਡ ਦੇ ਉੱਤੇ। ਫੇਰ ਵੀ ਜੇ ਕਿਸੇ ਨੂੰ ਸੁੱਕੀ ਰਸਦ ਜਾਂ ਜੋ ਚਾਹੀਦਾ, ਵੈਸੇ ਤੇ ਰਾਸ਼ਨ ਬਹੁਤ ਪਹੁੰਚਿਆ ਸੀ ਤੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਯਾਰ ਦੁਰਵਰਤੋਂ ਹੋ ਰਹੀ ਹੈ, ਬੇਕਦਰੀ ਹੋ ਰਹੀ ਹੈ, ਰਾਸ਼ਨ ਵਾਲੇ ਪਾਸੇ ਨਾ ਜਾਓ। ਲੋਕਾਂ ਦੀਆਂ ਹੋਰ ਬਹੁਤ ਲੋੜਾਂ ਨੇ। ਜਿੱਥੇ ਤੁਸੀਂ ਦਸ ਵੀਹ ਤੀਹ ਹਜ਼ਾਰ ਦਾ ਰਾਸ਼ਨ ਦੇਣ ਆਉਂਦੇ ਹੋ, ਉੱਥੇ ਦੋ ਤਿੰਨ ਜਾਣੇ ਇਕੱਠੇ ਹੋ ਕੇ ਕੋਈ ਕਿਸੇ ਦੀ ਛੱਤ ਪਵਾ ਦਿਓ, ਕਿਸੇ ਦਾ ਕੋਈ ਪਸ਼ੂ ਮਰ ਗਿਆ ਉਹਨੂੰ ਉਹ ਲੈ ਦਿਓ, ਕੋਈ ਇਸ ਤਰੀਕੇ ਦੀ ਸੇਵਾ ਨਿਭਾ ਲਓ। ਰਾਸ਼ਨ ਦੀ ਨਹੀਂ ਲੋੜ। ਬਹੁਤ ਦੂਰੋਂ ਸੰਗਤ, ਕੋਈ ਯੂਪੀ ਤੋਂ ਆ ਰਿਹਾ ਮੁਸਲਮਾਨ ਭਰਾ, ਕੋਈ ਰਾਜਸਥਾਨ ਤੋਂ ਆ ਰਿਹਾ, ਆ ਮੇਰੇ ਖਿਆਲ ਜੰਮੂ ਤੋਂ ਆਏ ਹੋ ਜੀ ਤੁਸੀਂ, ਇਹ ਵੀ ਤਿੰਨ ਚਾਰ ਦਿਨ ਤੋਂ ਇੱਥੇ ਸੇਵਾ ਕਰਨ ਡਏ ਨੇ। ਔਰ ਮੈਂ ਫਿਰ ਕਹਿੰਦਾ ਕਿ ਰਾਸ਼ਨ ਦੀ ਬੜੀ ਬੇਕਦਰੀ ਹੋ ਰਹੀ ਆ। ਮੈਂ ਲੋਕਾਂ ਨੂੰ ਕਿਹਾ ਸੀਗਾ ਕਿ ਜਦੋਂ ਪਾਣੀ ਲੱਥਾ, ਲੋਕਾਂ ਦੀਆਂ ਹੋਰ ਬਹੁਤ ਸਾਰੀਆਂ ਲੋੜਾਂ ਨੇ ਇਹੋ ਜਿਹੀਆਂ, ਕੋਈ ਰਹਿਣ ਵਾਲਾ ਘਰ ਥੋੜ੍ਹੀ, ਮਤਲਬ ਉਹ ਬੱਚਾ ਆਪਣੇ ਕਿਤੇ ਚਾਚੇ ਘਰ ਜਾ ਕੇ ਸੁੱਤਾ ਵਾ, ਟੱਬਰ ਸਾਰਾ ਰੋਂਦਿਆਂ ਰਾਤ ਕੱਢੀ ਹੈ। ਚਲੋ ਪਰਮਾਤਮਾ ਦਿਨ ਤੁਹਾਡੇ ਸੁਖਾਲੇ ਲਿਆਵੇ, ਲੈਂਟਰ ਤੁਹਾਡਾ ਪੈ ਜਾਵੇ। ਟਿੱਕਾ ਸਾਹਿਬ ਸਾਡੇ ਨਾਲ ਨੇ, ਸਵੇ ਮਤਲਬ ਜਿੱਦ ਜਿੱਦਣ ਦੀ ਸੇਵਾ ਸ਼ੁਰੂ ਕੀਤੀ ਸਾਰੀ ਇੱਕ ਟੀਮ ਬਣੀ ਆ, ਸਾਰੇ ਜਣੇ ਲੱਗੇ ਆ ਔਰ ਪਿੰਡ ਪਿੰਡ ਜਾ ਕੇ ਅਸੀਂ ਅਪਰੋਚ ਕਰ ਰਹੇ ਆ। ਔਰ ਸਾਡੀ ਕੋਸ਼ਿਸ਼ ਹੈ ਕਿ ਯਾਰ ਰੋਜ਼ ਕੋਈ ਨਾ ਕੋਈ ਘਰ ਜਿਹੜਾ ਫੜ ਲਿਆ ਜਾਵੇ ਤੇ ਚਲੋ ਸਾਡੀ ਰੀਸ ਹੀ ਕਰ ਲੈਣਗੇ ਬਾਕੀ। ਪਹਿਲਾਂ ਜਦੋਂ ਅਸੀਂ ਪਾਣੀ 'ਚ ਵੜੇ ਤਾਂ ਸਾਨੂੰ ਟੀਚਰਾਂ ਕਰਦੇ ਸੀ ਪਤਾ ਨਹੀਂ ਫੋਟੋਆਂ ਹੀ ਬਣਾਉਣ ਆਏ ਨੇ, ਤੇ ਮੁੜ ਕੇ ਸਾਰੇ ਹੀ ਪਾਣੀ 'ਚ ਉਤਰ ਗਏ ਸੀ। ਕੀ ਦਿੱਲੀ ਵਾਲੇ ਮੰਤਰੀ ਤੇ ਕੀ ਸ਼ਹਿਰ ਵਾਲੇ ਲੀਡਰ ਸਾਰੇ ਮੁੜ ਕੇ ਪਾਣੀ 'ਚ ਉਤਰੇ ਸੀ। ਰੀਸ ਹੀ ਕਰ ਲਿਓ ਯਾਰ, ਮਤਲਬ ਸਾਡੀ ਤੇ ਕੋਸ਼ਿਸ਼ ਹੈ, ਸਾਡੀ ਜਿੰਨੀ ਕੁ ਕਪੈਸਿਟੀ ਆ, ਪੰਜ ਬਣਨ ਸਾਡੇ ਕੋਲ, ਦਸ ਬਣਨ, ਪੰਦਰਾਂ ਬਣਨ, ਵੀਹ ਬਣਨ, ਪਰਮਾਤਮਾ ਪੰਦਰਾਂ ਸੌ ਬਣਾਵੇ ਤੇ ਅਸੀਂ ਇੱਥੇ ਹੀ ਰਵਾਂਗੇ। ਚਲੋ ਰੱਬ ਸਾਡੇ ਕੋਲ ਸੇਵਾ ਲੈਂਦਾ ਰਵੇ, ਕਮ ਸੇ ਕਮ ਇਹਨਾਂ ਲੋੜਾਂ ਵੱਲ ਧਿਆਨ ਦਿੱਤਾ ਜਾਵੇ। ਔਰ ਮੈਂ ਫੇਰ ਇੱਕ ਅਪੀਲ ਕਰਦਾ ਕਿ ਜੇ ਕਿਸੇ ਨੂੰ ਕੋਈ ਫੀਡ ਚੌਕਰ ਕੁਛ ਚਾਹੀਦਾ ਵਾ, ਕੋਈ ਸੁੱਕੀ ਰਸਦ ਚਾਹੀਦੀ ਆ, ਜੇ ਤੇ ਉਹ ਆ ਸਕਦਾ ਤੇ ਜਿਹੜਾ ਅਸੀਂ ਡੰਪ ਬਣਾਇਆ ਉੱਥੋਂ ਲੈ ਜਾਵੇ। ਜੇ ਵਾਕਿਆ ਹੀ ਕਿਸੇ ਦੇ ਹਾਲਾਤ ਹੀ ਮਤਲਬ ਨਹੀਂ ਆਉਣ ਵਾਲੇ ਹੈਗੇ, ਹੁਣ ਕਿੱਥੋਂ ਆਏ ਆਪਣੇ ਕੋਲ ਗਰਾਲੇ ਤੋਂ ਸੀਗਾ ਜੀ, ਉੱਥੋਂ ਵੀ ਹੁਣੇ ਮਤਲਬ ਆਈ ਸੀ ਡਿਮਾਂਡ, ਅਸੀਂ ਤੇ ਕਿਹਾ ਜੀ ਹੁਣੇ ਹੀ ਟਰੈਕਟਰ ਟਰਾਲੀ ਲੈ ਕੇ ਆ ਜਾਓ ਤੇ ਤੁਹਾਨੂੰ ਸਮਾਨ ਲਦਾ ਦਈਏ। ਜੇ ਕੋਈ ਨਹੀਂ ਵੀ ਆ ਸਕਦਾ, ਹੁਣ ਗੱਡੀਆਂ ਗੁੱਡੀਆਂ ਵੀ ਤੁਰ ਪਈਆਂ ਨੇ, ਗੱਡੀਆਂ ਸਾਡੇ ਕੋਲ ਹੈਗੀਆਂ, ਜੇ ਕਿਤੇ ਥੋੜ੍ਹਾ ਬਹੁਤਾ ਪਾਣੀ ਆ ਤੇ ਵਿੱਚੋਂ ਵੀ ਨਿਕਲ ਜਾਈਦਾ, ਅਸੀਂ ਪੁੱਜਦਾ ਵੀ ਕਰ ਦਿਆਂਗੇ। ਪਰ ਗੱਲ ਇੰਨੀ ਆ ਵੀ ਲੋੜਵੰਦ, ਇਹ ਨਹੀਂ ਵੀ ਇਕੱਠਾ ਕਰਨ ਨੂੰ ਕਈ ਘਰਾਂ ਦੇ ਵਿੱਚ ਲੋੜ ਵੀ ਨਹੀਂ। ਤੇ ਚਲੋ ਮੈਂ ਮੈਂ ਉਹਨਾਂ ਨੂੰ ਕੋਈ ਮਜ਼ਾਕ ਜਾਂ ਟਿਚਰਾ ਨਹੀਂ ਕਰਦਾ, ਮੇਰਾ ਇਹ ਸੁਭਾਅ ਨਹੀਂ, ਰੱਬ ਦਿੰਦਾ ਅਸੀਂ ਅਗਲੇ ਪਾਸੇ ਦਿੰਦੇ ਹਾਂ। ਲੋੜਵੰਦ ਦੀ ਲੋੜ ਪੂਰੀ ਕਰ ਦਿਓ, ਉਸ ਤੋਂ ਬਾਅਦ ਆਪ ਵੀ ਰੱਖ ਲਓ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿੰਨੀ ਕੁ ਸੇਵਾ ਸਾਡੇ ਕੋਲ ਨਿਭਾਈ ਪਹਿਲੇ ਦਿਨ ਤੋਂ ਹੀ ਨਿਭਾਉਣ ਡਏ ਹਾਂ, ਅੱਗੋਂ ਵੀ ਜਿੰਨੀ ਲੱਗੀ ਰਹੂਗੀ ਤੇ ਓਨੀ ਅਸੀਂ ਮਤਲਬ ਨਿਭਾਉਂਦੇ ਰਵਾਂਗੇ। ਬਹੁਤ ਫੋਨ ਸਾਨੂੰ ਇੱਕ ਨਹੀਂ ਕੱਲ੍ਹ ਵਾਲੀ ਵੀਡੀਓ ਵੇਖ ਕੇ ਹੀ ਅਮਨ ਨੂੰ ਫੋਨ ਆ ਗਿਆ ਸੀਗਾ, ਢਿੱਲੋਂ ਸਾਹਿਬ ਨੂੰ ਫੋਨ ਆ ਗਿਆ ਸੀ ਵੀ ਯਾਰ ਇਹ ਸੇਵਾ ਮੇਰੇ ਜਿੰਮੇ ਜੇ, ਇਹੋ ਜਿਹੇ ਲੋਕ ਵੀ ਹੈਗੇ ਜੇ ਵੀ ਇਹ ਮੇਰੀ ਮੈਂ ਹੀ ਕਰਨੀ ਜੇ, ਕਿਸੇ ਹੋਰ ਨੂੰ ਨਾ ਦੇ ਦਿਓ। ਮਤਲਬ ਇਸ ਤਰੀਕੇ ਇੱਥੇ ਸੇਵਾ ਕਿਸੇ ਹੋਰ ਨੇ ਨਿਭਾਉਣੀ ਸੀਗੀ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਨਹੀਂ ਭਾਊ ਜੀ ਤੁਸੀਂ ਖਲੋ ਜਾਓ, ਹੋਰ ਤੁਹਾਨੂੰ ਲੋੜਵੰਦ ਘਰ ਵੇਖ ਦਿੰਦੇ। ਅਸੀਂ ਹੁਣ ਇੱਧਰਲੇ ਪਾਸੇ ਹੀ ਤੁਰੇ ਹਾਂ ਔਰ ਵੇਖੋ ਨਾਲ ਆਇਆਂ ਦਾ ਵੀ ਫਾਇਦਾ ਹੋ ਜਾਂਦਾ। ਮੈਂ ਕੁਦਰਤੀ ਕਹਿਤਾ ਸੁੱਖ ਭਾਈ ਨੂੰ ਵੀ ਆਓ ਭਾਜੀ ਚੱਲੀ, ਹੁਣ ਅਸੀਂ ਨਵੀਂ ਮੁਹਿੰਮ ਚਲਾਤੀ, ਤੁਹਾਨੂੰ ਵਿਖਾਈਏ। ਤੇ ਮੇਰਾ ਖਿਆਲ ਆ ਵੀ ਇੰਨਾ ਹੀ ਨਹੀਂ ਤੁਹਾਡਾ ਕੁਛ ਮੁੱਕਣ ਦੇਣਾ, ਤੇਰਾ ਲੈਂਟਰ ਪਾ ਕੇ ਤੋਰਾਂਗੇ, ਪਰ ਸਾਡੇ ਨਾਲ ਇੱਕ ਵਾਅਦਾ ਕਰ ਵੀ ਹੁਣ ਰੋਣਾ ਨਹੀਂ ਜੇ ਦੋਵਾਂ ਘਰ
ਨਹੀਂ ਰੋਵਾਂਗੇ,
ਨਹੀਂ ਨਹੀਂ ਵੀਰ ਨਹੀਂ,
ਵਾਲੇ ਘਰ ਵਾਲੀ ਨੇ।
ਨਹੀਂ ਰੋਵਾਂਗੇ, ਨਹੀਂ ਰੋਂਦੇ ਆਪਾਂ ਹੁਣ, ਨਹੀਂ ਰੋਂਦੇ।
ਹੱਸ ਕੇ ਵਿਖਾ ਮਾਤਾ, ਦੰਦ ਹੈਗੇ ਸਾਰੇ?
ਹੁਣ ਨਹੀਂ ਰੋ ਦੰਦ ਤਾਂ ਪਹਿਲਾਂ ਹੀ ਪਾਣੀ ਤੋਂ ਵੀਰ ਨਿਕਲ ਗਏ।
ਦੰਦ ਨਿਕਲ ਗਏ,
ਹੈਂ, ਸ਼ੂਗਰ ਸ਼ਾਗਰ ਤੇ ਨਹੀਂ ਗਈ?
ਦੰਦ ਨਿਕਲ ਗਏ ਪਹਿਲਾਂ ਹੀ। ਨਾ ਨਾ
ਨਾ ਵੀਰ, ਕੋਈ ਨਹੀਂ ਕੋਈ ਦੁੱਖ ਹੈਗਾ ਮਾਂ।
ਤੇ ਫਿਰ ਕੋਲਡ ਡਰਿੰਕ ਕਿਉਂ ਨਹੀਂ ਪੀਤੀ ਤੂੰ?
ਉਹ ਕਹਿੰਦੇ ਤੁਸੀਂ
ਪਤਾ ਕਿਉਂ ਨਹੀਂ ਪੀਤਾ ਫਿਰ?
ਤੁਹਾਡੇ ਵਾ ਤੁਹਾਡੇ ਵਾਸਤੇ ਆਂਦੇ, ਤੁਸੀਂ ਪੀਓ, ਪੁੱਤਾਂ ਵਾਸਤੇ ਆਂਦੇ ਆ।
ਚੱਲ ਧੰਨਵਾਦ ਤੇਰਾ, ਲੈਂਟਰ ਪਾਵਾਂਗੇ ਕੋਈ ਗੱਲ ਨਹੀਂ।
ਚਲੋ ਬਹੁਤ ਤੁਹਾਡੀ ਮਿਹਰਬਾਨੀ ਆ।
ਚੰਗਾ ਫੇਰ ਤਾਂ ਇਹ ਇਸ ਤਰ੍ਹਾਂ ਹੀ ਆਓ ਤੇ ਤੁਹਾਨੂੰ ਜੋ ਵੀ ਸਰੂ ਤੋਂ ਖਵਾਵਾਂਗੇ ਵੀਰ।
ਲੈਂਟਰ ਨਹੀਂ ਖਵਾਏਗੀ, ਲੱਡੂ ਖਵਾ ਦੇਂਗੀ? ਲੈਂਟਰ ਤੇ ਲੱਡੂ ਹੀ ਵੰਡੀ ਦੇ ਆ।
ਆਹੋ ਖਵਾਵਾਂਗੇ।
ਅਸੀਂ ਤੇ ਜੋ ਨਿੱਕੇ ਨਿੱਕੇ ਹੁੰਦੇ ਲੈਂਟਰ ਪੈਂਦਾ ਲੱਡੂ ਹੀ ਵੰਡਦੇ ਹੁੰਦੇ ਸੀ।
ਜਰ ਜਰਦਾ ਵੀ ਬਣਾ ਲਾਂਗੇ ਨਾਲ,
ਆਹੋ, ਜਰਦਾ ਹੀ ਬਣਾ ਲਾਂਗੇ,
ਹੈਂ,
ਜਰਦਾ ਬਣਾ ਲਾਂਗੇ।
ਚੌਲ ਵੀ।
ਚੌਲ ਆਵੇ, ਚੌਲ ਵੇ।
ਕੋਈ ਨਹੀਂ, ਫਿਰ ਬਾਬਾ ਬੁੱਢਾ ਸਾਹਿਬ ਮਿਹਰ ਕਰੂਗਾ, ਬਾਬਾ ਦੀਪ ਸਿੰਘ ਮਿਹਰ ਕਰੂ, ਤੇਰੇ ਕੋਲ ਜਰਦਾ ਖਾ ਕੇ ਜਾਵਾਂਗੇ ਹੁਣ।
ਹਾਂਜੀ,
ਚੰਗਾ ਵੀਰ,
ਜਰਦਾ ਬਣਾਵਾਂਗੇ ਆਪਾਂ, ਚੌਲ ਹੀ ਆ ਗਏ ਆ।
ਠੀਕ, ਜੀਂਦੇ ਰਹੋ, ਖੁਸ਼ ਰਹੋ।
ਖਾਵਾਂਗੇ, ਖਾਣਾ ਖਾਣਾ ਕਿਉਂ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਤੁਹਾਡੀ ਟੀਮ ਦਾ। ਕੋਈ ਚਾਹ ਪਾਣੀ ਦੀ ਸੇਵਾ ਤੇ
ਹੁਣ ਸਾਡੇ ਨਾਲ ਤੇ ਇੱਕੋ ਵਾਅਦਾ ਕਰ ਵੀ ਰੋਣਾ ਨਹੀਂ ਜੀ ਹੁਣ।
ਚੰਗਾ ਵੀਰ, ਨਹੀਂ ਰੋਂਦੇ।
ਨਹੀਂ ਰੋਂਦੇ,
ਸਮਾਨ ਅਸੀਂ ਤੇਰਾ ਨਹੀਂ ਘਟਣ ਦਿੰਦੇ,
ਹਾਂ
ਠੀਕ ਹੈ।
ਪਰ ਭਾਵੇਂ ਉਹਨਾਂ ਕੁ ਵੀ ਜਦੋਂ ਹੋਰ ਵੀ ਲੋੜਵੰਦਾਂ ਦੀ ਅਸੀਂ ਮਦਦ ਕਰ ਦਈਏ, ਹਨਾ,
ਨਹੀਂ ਆਪਾਂ ਤੁਹਾਨੂੰ ਦੱਸਿਆ ਵੀ ਇਹੋ ਕੁਛ ਕਰਨਾ ਹੈ। ਆਹ ਛੋਟਾ ਹੀ ਪੋਰਸ਼ਨ, ਦੋ ਕਮਰੇ,
ਜਿੰਨੇ ਕੁ ਨਾਲ ਤੇਰਾ ਸਰ ਜਾਵੇ।
ਹਾਂ
ਦੋ ਕਮਰੇ, ਇੱਕੋ ਸਾਡੇ ਕੋਲ ਮੁੰਡਾ ਤੇ ਇੱਕ ਨਾਲ ਰਸੋਈ ਪਾ ਦੇਣੀ, ਬਾਥਰੂਮ ਬਣੇ ਆਪਣੇ।
ਹਾਂ, ਘਰ ਬਣਾ ਕੇ ਮੁੰਡਾ ਵਿਆਹੁਣਾ ਨਹੀਂ ਫਿਰ?
ਵਿਆਹੁਣਾ ਵਿਆਹੁਣਾ ਕਿਉਂ ਨਹੀਂ ਆ।
ਆ ਘਰ ਬਣ ਕੇ ਉਹ ਤਾਂ ਫਿਰ ਵਿਆਹਾਂਗੇ, ਉਹ ਤਾਂ ਫਿਰ ਘਰ ਬਣੂ ਤੇ ਫਿਰ ਵਿਆਹਾਂਗੇ ਕਿ।
ਚਲੋ ਜੀਂਦੇ ਰਹੋ।
ਹਾਂਜੀ,
ਇਹ ਸਾਰ ਹਰਮੀਤ ਸਿੰਘ ਨੇ ਕੋਈ ਰਜੌਰੀ ਦੀ ਸੰਗਤ ਹੈ ਜੀ, ਉਹਨਾਂ ਨੇ ਇੱਥੇ ਰਾਸ਼ਨ ਵੀ ਭੇਜਿਆ ਸੀਗਾ ਔਰ ਘਰ ਘਰ ਜਾ ਕੇ ਲੋੜਾਂ ਪੁੱਛ ਰਹੇ ਨੇ। ਔਰ ਇਹਨਾਂ ਵੱਲੋਂ ਵੀ ਇਹਨਾਂ ਨਾਲ ਸਾਡੇ ਇੱਥੇ ਕੁਦਰਤੀ ਸਾਨੂੰ ਬਾਹਰ ਮਿਲੇ ਨੇ ਔਰ ਸਾਨੂੰ ਪੁੱਛ ਰਹੇ ਸੀ ਵੀ ਕਿਸੇ ਚੀਜ਼ ਦੀ ਕਿਸੇ ਨੂੰ ਲੋੜ ਹੈਗੀ, ਤੇ ਅਸੀਂ ਇਹਨਾਂ ਨੂੰ ਕਿਹਾ ਇੱਕ ਘਰ ਦੇ ਵਿੱਚ ਚੱਲੇ ਹਾਂ ਔਰ ਪੱਚੀ ਬੋਰੀਆਂ ਸੀਮੈਂਟ ਇਹਨਾਂ ਨੂੰ ਹੁਣੇ ਹੀ ਲੈ ਕੇ ਦੇ ਚੱਲੇ ਨੇ। ਪੰਤਾਲੀ ਕੁ ਬੋਰੀਆਂ ਤੇਰਾ ਭਾਅ ਹੋ ਗਿਆ, ਬਾਕੀ ਤੇਰੇ ਸਰੀਏ ਸੁਰੀਏ ਦੀ ਟੈਨਸ਼ਨ ਦੇਵਾਂਗੇ ਮੁਕਾ, ਕੋਈ ਗੱਲ ਨਹੀਂ। ਇੱਕ ਲੱਖ ਦਸ ਹਜ਼ਾਰ ਰੁਪਈਆ ਜਿਹੜਾ ਇਹਨਾਂ ਨਗਦ ਦੇ ਦਿੱਤਾ ਗਿਆ ਔਰ ਪੰਜਾਹ ਬੋਰੀਆਂ ਦਾ ਸੁੱਖ ਭਾਜੀ ਕਹਿੰਦੇ ਮੈਂ ਵੀਹਾਂ ਦੀਆਂ ਪੰਜੀ ਭੇਜੂੰਗਾ, ਜੋ ਉਹਨਾਂ ਪੰਜੀ ਕਹਿ ਦਿੱਤੀਆਂ, ਔਰ ਪੰਜਾਹ ਬੋਰੀਆਂ ਦਾ ਸੀਮੈਂਟ ਵੀ ਹੋ ਗਿਆ। ਔਰ ਬਾਬਾ ਜੀ ਮਿਹਰ ਕਰਨਗੇ, ਜੋ ਤੂੰ ਮਨ ਚ ਧਾਰ ਲਿਆ ਗੁਰਸਿੱਖ ਬੰਦਾ ਵਾ ਤੇ ਰੱਬ ਨੇ ਆਪੇ ਹੀ ਤੇਰਾ ਲੈਂਟਰ ਪਾ ਦੇਣਾ ਤੇ ਤੇਰਾ ਮੁੰਡਾ ਵੀ ਵਿਆਹ ਦੇਣਾ ਉਹਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੇ ਕੋਈ ਲੋੜਵੰਦ ਹੋਏ ਸਾਨੂੰ ਹੋਰ ਵੀ ਦੱਸ ਦਿਓ ਭਾਈ, ਵੀ ਕੋਈ ਚੋਕਰ ਫੀਡ ਕੋਈ ਇੰਤਜ਼ਾਮ ਕਰ ਦਿਆਂਗੇ।
ਪੰਜਾਹ ਕੁ ਹੋ ਜਾਂਦੇ ਆ।
ਬਾਰਾਂ ਬੰਦਿਆਂ ਦੇ ਮਤਲਬ ਫਿਰ ਗੁੱਜਰਪੁਰੇ ਰਾਸ਼ਨ ਫੜ ਲਓਗੇ, ਮੈਂ ਕਹਿ ਦਿੰਦਾ ਥੋੜ੍ਹਾ ਜਿਹਾ ਪਿੰਡ ਹੋਰ ਨੋਟ ਕਰ ਲਿਓ ਕਿਸ ਨੂੰ ਕੀ ਚਾਹੀਦਾ ਵਾ। ਅਸੀਂ ਫਿਰ ਨਾਲ ਤਰ ਪਹਿਲਾਂ ਵੀ ਨਾਲ ਲਿਖਾ ਦਿਓ, ਕੱਲ੍ਹ ਲੈ ਜਿਓ ਸਾਡੇ। ਚਾਹ ਚੋਕਰ ਤੇ ਚੋਕਰ ਉਹ ਪਾਰਟੀ ਪੂਟੀ ਨਾਲ ਨਹੀਂ ਅਸੀਂ ਤੇ ਸਿਰਫ ਵੇਖਣ ਹੀ ਆਏ ਆ।
ਨਹੀਂ, ਸਾਬਕਾ ਹੈ। ਹਾਂਜੀ ਹਾਂਜੀ,
ਕੋਈ ਲਿਸਟ ਬਣਾਓ ਤੇ ਲਿਆਓ ਟਰਾਲੀ, ਜਾਂ ਚੌਕਰ ਤੁਹਾਨੂੰ ਲਗਾ ਦਈਏ, ਇੱਕ ਚੀਜ਼ ਲਗਾ ਦਾਂਗੇ।
ਚੱਲ ਆ। ਕੋਈ ਨਹੀਂ, ਚੌਕਰੀ ਲਗਾ ਦੋ।
ਤੁਸੀਂ ਆਏ ਕਿੱਥੋਂ ਜੇ ਭਲਾ? ਸਿਰਫ ਦਸ ਮਿੰਟ ਖਲੋ ਜਾਓ ਜੀ, ਤੁਰ ਪਏ ਅਸੀਂ। ਨਾਲੇ ਵੰਡ ਦਿਓ ਸਰ। ਉਹੀ ਨਾ ਤੁਹਾਨੂੰ ਇੱਕ ਤੋਂ ਦੋ ਉਹਨਾਂ ਦੀ।
ਹਾਂਜੀ।